ਇਸ ਵੇਲੇ ਦੀ ਮੌਜੂਦਾ ਪੰਥਕ ਸਥਿਤੀ ਜਿਹੜੀ ਆ ਉਹ ਇੱਕ ਹੋਰ ਮੋੜ ਕੱਢਦੀ ਨਜ਼ਰ ਆ ਰਹੀ ਹੈ ਔਰ ਇਸ ਮੋੜ ਦੇ ਵਿੱਚ ਦੁਬਾਰਾ ਇੱਕ ਹੁਕਮ ਜਾਰੀ ਹੋਇਆ। ਸਿੱਧੇ ਸਿੱਧੇ ਤੌਰ ਦੇ ਉੱਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਦੁਬਾਰਾ ਇਹ ਗੱਲ ਕਹੀ ਹੈ ਕਿ ਸੱਤ ਮੈਂਬਰੀ ਕਮੇਟੀ ਕਨਵੀਨ ਕੀਤੀ ਜਾਵੇ ਤੇ ਉਸ ਦਾ ਕੰਮ ਜਿਹੜਾ ਉਹ ਆਰੰਭ ਕੀਤਾ ਜਾਵੇ। ਯਾਨੀ ਕਿ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕਹਿ ਦਿੱਤਾ ਕਿ ਜੋ ਹੁਕਮਨਾਮਾ ਹੈ ਉਹਨੂੰ ਇੰਨ ਬਿੰਨ ਲਾਗੂ ਕੀਤਾ ਜਾਵੇ। ਹੁਣ ਇੱਥੇ ਆ ਕੇ ਬਹੁਤ ਸਾਰੇ ਲੀਡਰਾਂ ਦਾ ਚਿਹਰਾ ਸਾਹਮਣੇ ਆਉਂਦਾ ਹੈ, ਜਿਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਇੱਕ ਨੇ, ਕਿਉਂਕਿ ਉਹ ਇਸ ਕਮੇਟੀ ਦੇ ਪ੍ਰਧਾਨ ਵੀ ਹੈਗੇ ਆ, ਤੇ ਦੂਜੇ ਪਾਸੇ ਮਨਪ੍ਰੀਤ ਅਯਾਲੀ ਦਾ ਵੀ ਚਿਹਰਾ ਸਾਹਮਣੇ ਆਉਂਦਾ ਹੈ। ਮਨਪ੍ਰੀਤ ਅਯਾਲੀ ਜਿਹੜੇ ਫੇਸਬੁੱਕ ਪੋਸਟ ਪਾ ਕੇ ਇੱਕ ਵਾਰੀ ਇਹ ਕਹਿੰਦੇ ਨੇ ਕਿ ਜੋ ਸਿੰਘ ਸਾਹਿਬ ਦਾ ਹੁਕਮ ਹੋਵੇਗਾ ਉਸੇ ਤਰ੍ਹਾਂ ਅੱਗੇ ਕੰਮ ਕੀਤਾ ਜਾਵੇਗਾ। ਹੁਣ ਵੱਡਾ ਸਵਾਲ ਇਹ ਖੜ ਗਿਆ ਕਿ ਜਦੋਂ ਸਿੰਘ ਸਾਹਿਬ ਨੇ ਤੀਸਰੀ ਵਾਰ ਇਹ ਗੱਲ ਕਰ ਦਿੱਤੀ ਹੈ ਕਿ ਜੋ ਹੁਕਮ ਜਾਰੀ ਹੋਇਆ ਉਸੇ ਤਰ੍ਹਾਂ ਨਿਭਾਇਆ ਜਾਵੇ, ਕੀ ਹੁਣ ਮਨਪ੍ਰੀਤ ਅਯਾਲੀ ਆਪਣੀ ਜ਼ਿੰਮੇਵਾਰੀ ਰਾਜਸਥਾਨ ਦੇ ਵਿੱਚ ਨਹੀਂ ਸਾਂਭਣਗੇ? ਕੀ ਅਕਾਲੀ ਦਲ ਨੇ ਜੋ ਪ੍ਰੋਟੋਕਾਲ ਜਾਰੀ ਕੀਤਾ ਹੈ, ਮਨਪ੍ਰੀਤ ਅਯਾਲੀ ਦੀ ਡਿਊਟੀ ਲਾਈ ਹੈ ਰਾਜਸਥਾਨ ਦੇ ਵਿੱਚ ਜਾ ਕੇ ਭਰਤੀ ਪ੍ਰਕਿਰਿਆ ਉਲੀਕਣ ਦੀ, ਕੀ ਮਨਪ੍ਰੀਤ ਅਯਾਲੀ ਉਸ ਡਿਊਟੀ ਤੋਂ ਮੁਨਕਰ ਹੋਣਗੇ? ਹਾਲਾਂਕਿ ਮਨਪ੍ਰੀਤ ਅਯਾਲੀ ਇੱਕ ਸਮੇਂ ਦੇ ਉੱਤੇ ਇਹ ਵੀ ਸਪਸ਼ਟ ਕਰ ਚੁੱਕੇ ਹੈ ਕਿ ਪਾਰਟੀ ਵਾਸਤੇ ਉਹ ਹਰ ਸੰਭਵ ਕੰਮ ਕਰਨਗੇ, ਪਰ ਦੂਜੇ ਪਾਸੇ ਜਿਹੜਾ ਲੰਘੇ ਦਿਨੀ ਉਹਨਾਂ ਦਾ ਪ੍ਰਤੀਕਰਮ ਆਇਆ ਸੀ ਉਹਦੇ ਵਿੱਚ ਕਿਤੇ ਨਾ ਕਿਤੇ ਵਿਰੋਧਾਭਾਸ ਜਿਹੜਾ ਉਹ ਸਾਫ਼ ਦਿਖਾਈ ਵੀ ਦਿੰਦਾ ਸੀ, ਮਹਿਸੂਸ ਵੀ ਹੁੰਦਾ ਸੀ। ਮਨਪ੍ਰੀਤ ਅਯਾਲੀ ਨੇ ਗੱਲ ਸਾਫ਼ ਕਹੀ ਸੀ ਕਿ ਜਿਸ ਤਰ੍ਹਾਂ ਸਿੰਘ ਸਾਹਿਬ ਦਾ ਹੁਕਮ ਆਵੇਗਾ ਉਸ ਤਰ੍ਹਾਂ ਅਗਲਾ ਪ੍ਰੋਟੋਕਾਲ ਨਿਭਾਇਆ ਜਾਵੇਗਾ। ਹੁਣ ਸਿੰਘ ਸਾਹਿਬ ਦਾ ਹੁਕਮ ਤਾਂ ਦੁਬਾਰਾ ਆ ਗਿਆ ਕਿ ਆਉਂਦੇ ਸਮੇਂ ਵਿੱਚ ਛੇਤੀ ਮੀਟਿੰਗ ਕਨਵੀਨ ਕਰਕੇ ਤੇ ਕੰਮ ਸ਼ੁਰੂ ਕੀਤਾ ਜਾਵੇ ਸੱਤ ਮੈਂਬਰੀ ਕਮੇਟੀ ਦਾ, ਜਿਹੜਾ ਕਿ ਮੌਜੂਦਾ ਭਰਤੀ ਪ੍ਰਕਿਰਿਆ ਤੋਂ ਕਿਤੇ ਨਾ ਕਿਤੇ ਥੋੜਾ ਡਿਫਰੈਂਟ ਵੀ ਲੱਗ ਰਿਹਾ, ਕਿਤੇ ਨਾ ਕਿਤੇ ਐਵੇਂ ਵੀ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਇਹ ਸੱਤ ਮੈਂਬਰੀ ਕਮੇਟੀ ਸਿਰਫ ਨਿਗਰਾਨ ਵਾਸਤੇ ਹੋਵੇਗੀ। ਪਰ ਤਾਂ ਵੀ ਇੱਕ ਪਾਸੇ ਹੁਕਮ ਤਾਂ ਸਾਹਮਣੇ ਆ ਗਿਆ, ਪਰ ਇਸ ਤੋਂ ਬਾਅਦ ਜਿਹੜੇ ਲੀਡਰ ਦਾਅਵਾ ਕਰਦੇ ਸੀ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਓਟ ਲੈ ਕੇ ਉਹਨਾਂ ਦੇ ਹੁਕਮ ਦੇ ਮੁਤਾਬਕ ਹੀ ਅੱਗੇ ਚੱਲਾਂਗੇ, ਜਿਨ੍ਹਾਂ ਦੇ ਵਿੱਚ ਮਨਪ੍ਰੀਤ ਅਯਾਲੀ ਜਾਂ ਇਕਬਾਲ ਸਿੰਘ ਝੂੰਦਾ ਜਾਂ ਬਾਕੀ ਜਿਹੜੇ ਲੀਡਰ ਸੀਗੇ ਉਹ ਮੌਜੂਦ ਸੀ, ਕਿ ਹੁਣ ਉਹ ਲੀਡਰ ਆਪਣੀਆਂ ਡਿਊਟੀਆਂ ਤੋਂ ਮੁਨਕਰ ਹੋ ਜਾਣਗੇ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ, ਜਿਵੇਂ ਮਨਪ੍ਰੀਤ ਅਯਾਲੀ ਦੀ ਰਾਜਸਥਾਨ ਦੇ ਵਿੱਚ, ਇਕਬਾਲ ਸਿੰਘ ਝੂੰਦਾ ਦੀ ਮਲੇਰਕੋਟਲਾ ਦੇ ਵਿੱਚ, ਇਹੋ ਜਿਹੀਆਂ ਡਿਊਟੀਆਂ ਜਿਹੜੀਆਂ ਭਰਤੀ ਪ੍ਰਕਿਰਿਆ ਦੀਆਂ ਨੇ, ਇਹਨਾਂ ਤੋਂ ਇੱਕ ਪਾਸੇ ਰਹਿ ਕੇ ਕਿ ਹੁਣ ਨਿਰੋਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਮੰਨ ਕੇ ਉਸੇ ਤਰ੍ਹਾਂ ਚੱਲਿਆ ਜਾਊਗਾ? ਵੇਖਣ ਵਾਲੀ ਗੱਲ ਹੈ ਕਿ ਹੁਣ ਆਉਣ ਵਾਲਾ ਸਮਾਂ ਲੈ ਕੇ ਕੀ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.